ਸੋਮਵਾਰ ਨੂੰ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਉਮੀਦਵਾਰ ਜਸਪਾਲ ਮਸੀਹ ਨੇ ਲੋਕ ਸਭਾ ਸੀਟ ਤੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਮੈਡਮ ਰੇਨੂ ਬਾਲਾ, ਬਿਸ਼ਪ ਅਸ਼ੋਕ ਰਵੀ, ਮਨੋਜ ਪਹਿਲਵਾਨ, ਰਾਜਪਾਲ ਵਿਸ਼ਵ ਲਾਲ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਹਾਜ਼ਰ ਸਨ। ਇਸ ਮੌਕੇ ਤੇ ਅੰਮ੍ਰਿਤਸਰ ਦੇ ਬਿਸ਼ਪ ਅਸ਼ੋਕ ਰਵੀ ਨੇ ਦੱਸਿਆ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਲੋਕ ਸੇਵਾ ਪਾਰਟੀ ਲਈ ਜਸਪਾਲ ਮਸੀਹ ਪਿਛਲੇ ਲੰਬੇ ਸਮੇਂ ਤੋਂ ਸਰਗਰਮ ਮੈਂਬਰ ਹਨ। ਉਹਨਾਂ ਦੀ ਸ਼ਖਸੀਅਤ ਬਹੁਤ ਹੀ ਇਮਾਨਦਾਰ ਹੈ ਅਤੇ ਉਹ ਹਰ ਕਿਸੇ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਨਿਪਟਾਉਂਦੇ ਹਨ। ਉਹਨਾਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਦੇ ਵਿਕਾਸ ਲਈ ਸ਼ਹਿਰ ਦੀ ਜਨਤਾ ਲੋਕ ਸੇਵਾ ਪਾਰਟੀ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਪੂਰਨ ਬਹੁਮਤ ਨਾਲ ਜਿਤਾਉਣ।
ਮੇਰਾ ਨਾਮ ਜਸਪਾਲ ਮਸੀਹ, ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਜਿਹੜਾ ਮੈਨੂੰ ਸਮਰਥਨ ਉਹਦਾ ਉਮੀਦਵਾਰ ਆ। ਔਰ ਅੱਜ ਅਸੀਂ ਜਿਹੜੇ ਆਪਣੇ ਰਿਟਰਨਿੰਗ ਅਫਸਰ ਸਾਹਿਬ ਕੋਲੋਂ ਕਾਗਜ਼ ਭਰੇ ਆ ਔਰ ਉਸ ਦੌਰਾਨ ਜਿਹੜਾ ਬਹੁਤ ਹੀ ਵਧੀਆ ਰਿਹਾ ਸਾਡਾ ਜੋ ਅੰਦਰ ਦਾ ਪ੍ਰੋਸੈਸ ਆ। ਮੈਂ ਔਰ ਨਾਲ ਸਾਡੇ ਜੋ ਮੇਰੇ ਧਰਮ ਪਤਨੀ ਆ ਰੇਨੂ ਬਾਲਾ ਜੀ, ਉਹਨਾਂ ਦੇ ਜਿਹੜੇ ਆ ਐਜ ਇੱਥੇ ਇੰਡੀਪੈਂਡੈਂਟ ਕਾਗਜ਼ ਭਰੇ ਗਏ ਆ। ਔਰ ਉਸ ਤੋਂ ਪਹਿਲਾਂ ਅਸੀਂ ਜਿਹੜਾ ਵਾ ਪੂਰੇ ਸਰਵ ਸਮਾਜ ਨੂੰ ਨਾਲ ਲੈ ਕੇ ਇੱਕ ਰੋਡ ਸ਼ੋਅ ਕੀਤਾ ਵਾ, ਜਿਹਦੇ ਵਿੱਚ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਗੱਡੀਆਂ, ਕਾਰਾਂ, ਮੋਟਰਸਾਈਕਲ ਔਰ ਟਰਾਲੀਆਂ ਔਰ ਆਪਣੇ ਸੰਦ ਲੈ ਕੇ ਜਿਹੜਾ ਵਾ ਭਾਈਚਾਰੇ ਦੇ ਲੋਕ, ਜਿਹੜੇ ਸਰਵ ਸਮਾਜ ਦੇ ਲੋਕਾਂ ਨੇ ਇੱਕ ਸ਼ਹਿਰ ਨੂੰ ਮੈਸੇਜ ਦਿੱਤਾ ਵਾ, ਕਿਉਂਕਿ ਇਹ ਜੋ ਰਾਜਨੀਤੀ ਪੰਜਾਬ ਦੀ, ਦੇਸ਼ ਦੀ ਬਹੁਤ ਗੰਦਲੀ ਹੋ ਚੁੱਕੀ ਆ ਔਰ ਪਚੱਤਰ ਸਾਲ ਹੋ ਚੁੱਕੇ ਆ, ਇਹਨਾਂ ਪਾਰਟੀਆਂ ਨੇ ਗਰੀਬਾਂ ਨੂੰ ਲੁੱਟਿਆ ਤੇ ਨਾਲ ਕੁੱਟਿਆ। ਇਸ ਕਰਕੇ ਇੱਕ ਨਵੀਂ ਆਵਾਜ਼ ਲੈ ਕੇ ਆਏ ਆ, ਨਵੀਂ ਉਮੰਗ ਲੈ ਕੇ ਆਏ ਆ, ਨਵਾਂ ਸਵੇਰਾ ਲੈ ਕੇ ਆਏ ਆ ਔਰ ਨਵੀਂ ਗੱਲ ਆ। ਲੋਕ ਸੇਵਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੋਂਦ 'ਚ ਆਈ ਆ, ਜਿਸ ਦੇ ਵਜੋਂ ਪੰਜਾਬ 'ਚ ਤਕਰੀਬਨ ਪੰਜ ਜਿਹੜੇ ਉਹਨਾਂ ਦੇ ਉਮੀਦਵਾਰ ਉਤਾਰੇ ਗਏ ਆ। ਇਸੇ ਤਰ੍ਹਾਂ ਗੁਰਦਾਸਪੁਰ ਦੇ ਉਹਨਾਂ ਨੇ ਵੀ ਅੱਜ ਜਿਹੜਾ ਫਾਈਲ ਕੀਤਾ ਸੁਰਜੀਤ ਥਾਪਰ ਜੀ, ਔਰ ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਔਰ ਸਾਡੇ ਕੈਂਡੀਡੇਟ ਜਿਹੜੇ ਆ ਹੋਰ ਮਸੀਹ ਭਾਈਚਾਰੇ ਦੇ ਜਿਹੜੇ ਆ ਫਿਰੋਜ਼ਪੁਰ ਤੋਂ ਲੜ ਰਹੇ ਆ। ਇਸ ਵਾਰ ਜੋ ਕ੍ਰਿਸਚਨ ਭਾਈਚਾਰਾ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ 'ਚ ਰਹਿੰਦਾ, ਉਹਨਾਂ ਨੂੰ ਸਾਰੀਆਂ ਹੀ ਰਵਾਇਤੀ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਸਾਰੀਆਂ ਹੀ ਪਾਰਟੀਆਂ ਨੇ ਇਹ ਜਿਹੜਾ ਘੱਟ ਗਿਣਤੀਆਂ ਦੇ ਪੰਜਾਬ ਦਿਆਂ ਨੂੰ ਨਜ਼ਰਅੰਦਾਜ਼ ਕੀਤਾ, ਅੱਖੋਂ ਪਰੋਖੇ ਕੀਤਾ ਔਰ ਸਦਾ ਹੀ ਇਹਨਾਂ ਨਾਲ ਮਤਰਈ ਮਾਂ ਵਾਲਾ ਸਲੂਕ ਕੀਤਾ, ਜਦ ਕਿ ਇਹਨਾਂ ਦੀਆਂ ਲੱਖਾਂ ਲੱਖਾਂ ਵੋਟਾਂ ਲੈ ਕੇ ਕਦੀ ਐਮਪੀ ਬਣਦੇ ਰਹੇ, ਕਦੀ ਐਮਐਲਏ ਬਣਦੇ ਰਹੇ, ਸਰਕਾਰਾਂ ਚਲਾਉਂਦੇ ਰਹੇ ਤੇ ਇਹਨਾਂ ਦਾ ਅੱਜ ਤੱਕ ਖਾਤਾ ਨਹੀਂ ਖੁੱਲਿਆ, ਨਾ ਕੋਈ ਐਮਐਲਏ ਆ ਤੇ ਨਾ ਕੋਈ ਐਮਪੀ ਆ।
ਔਰ ਭਾਈਚਾਰਾ ਜਾਗਰਿਤ ਹੋ ਗਿਆ। ਇਸੇ ਕਰਕੇ ਜਿਹੜਾ ਵਾ ਲੋਕ ਸੇਵਾ ਪਾਰਟੀ ਹੋਂਦ 'ਚ ਆਈ ਆ। ਹੁਣ ਜਿਹੜੀ ਆ ਸੱਤਾ ਦੀ ਚਾਬੀ ਜਿਹੜੀ ਆ ਪੰਜਾਬ ਦੇ ਦੱਬੇ ਕੁਚਲੇ ਸਮਾਜ ਦੇ ਹੱਥ ਵਿੱਚ ਜਲਦੀ ਆਵੇਗੀ ਔਰ ਲੋਕਾਂ ਨੇ ਪ੍ਰਣ ਕੀਤਾ ਵਾ। ਅੱਜ ਜਿਹੜਾ ਲੋਕਾਂ ਦਾ ਉਤਸ਼ਾਹ ਹੀ ਸ਼ਹਿਰ 'ਚ ਵੱਖ-ਵੱਖ ਚੌਂਕਾਂ 'ਚ ਜੋ ਸਵਾਗਤ ਹੋਏ, ਜੋ ਲੋਕਾਂ ਦਾ ਪਿਆਰ ਮਿਲਾ ਮਿਲਿਆ ਵਾ, ਉੱਥੋਂ ਪਤਾ ਲੱਗਦਾ ਵਾ ਕਿ ਅੰਮ੍ਰਿਤਸਰ ਦੇ ਲੋਕ ਗੁਰੂ ਨਗਰੀ ਦੀ ਸੇਵਾ ਜਿਹੜੀ ਆ ਉਹ ਤੁਹਾਡੇ ਛੋਟੇ ਵੀਰ ਜਸਪਾਲ ਮਸੀਹ ਨੂੰ ਸੌਂਪਣ ਜਾ ਰਹੇ।
ਕ੍ਰਿਸਚਨ ਭਾਈਚਾਰੇ ਵਾਸਤੇ ਤੁਹਾਡੀ ਪਾਰਟੀ ਪੰਜਾਬ ਦੇ ਵਿੱਚ ਕੀ ਉਪਰਾਲੇ ਕਰੇਗੀ? ਤੁਸੀਂ ਖੁਦ ਦੱਸਿਆ ਕਿ ਇੱਥੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬੁਲੰਦ ਕਰਾਂਗੇ।
ਇਹ ਇਕੱਲੀ ਕ੍ਰਿਸਚਨ ਭਾਈਚਾਰੇ ਦੀ ਪਾਰਟੀ ਨਹੀਂ ਆ, ਇਹ ਸਰਬ ਸਮਾਜ ਦੀ ਪਾਰਟੀ ਆ। ਇਹਦੇ ਵਿੱਚ ਹਿੰਦੂ ਵੀ ਆ, ਸ- ਸਿੱਖ ਵੀ ਆ, ਮੁਸਲਮ ਵੀ ਆ, ਈਸਾਈ ਵੀ ਆ, ਐਸਸੀ ਵੀ ਆ, ਬੀਸੀ ਆ, ਮਿਨੋਰਟੀ ਸਾਰੇ ਹੀ ਆ। ਸਰਬ ਸਮਾਜ ਦੀ ਗੱਲ ਕੀਤੀ ਆ। ਇਹ ਇਕੱਲੇ ਕੋਈ ਇੱਕ ਜਿਹੜੇ ਆ ਇੱਕ ਧਰਮ ਦੀ ਪਾਰਟੀ ਨਹੀਂ ਆ, ਸਰਬ ਸਮਾਜ ਦੀ ਪਾਰਟੀ ਆ। ਔਰ ਗਾ- ਖਾਸ ਕਰਕੇ ਕ੍ਰਿਸਚਨ ਭਾਈਚਾਰਾ ਜਿਹੜਾ ਵਾ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਜ਼ਿਆਦਾ ਪਛੜਿਆ ਪਿਆ ਵਾ। ਉਹ ਪਾੜਾ ਜਿਹੜਾ ਪਝੱਤਰ ਸਾਲਾਂ ਦਾ ਪਿਆ ਨਾ, ਉਹਨੂੰ ਪੂਰਾ ਕਰਨ ਦੇ ਲਈ ਲੋਕ ਸੇਵਾ ਪਾਰਟੀ ਜਿਹੜੀ ਆ ਉਹ ਮੈਦਾਨ 'ਚ ਆਈ ਆ।